ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਨੂੰ ਜਦੋਂ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ। ਬਾਈ ਨਿਰਮਲ ਸਿੰਘ ਜਿਹੜੇ ਵੀਰ ਕੋਲੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਬਹੁਤ ਵੀਡੀਓ ਬਣਾਈਆਂ ਜਦੋਂ ਤੋਂ ਇਸ ਵੀਰ ਨਾਲ ਜੁੜੇ ਆ। ਬਹੁਤ ਸੋਹਣੀਆਂ ਸੋਹਣੀਆਂ ਵੱਛੀਆਂ ਇੱਥੇ ਵਿਕਰੀ ਵਾਲੀਆਂ ਆਈਆਂ, ਢਾਂਚੇ ਬਹੁਤ ਸੋਹਣੇ ਹੁੰਦੇ ਆ। ਤੁਸੀਂ ਇਹਨਾਂ ਵੱਛੀਆਂ ਤੋਂ ਚੰਗਾ ਸੀਮਨ ਭਰਾ ਕੇ ਬਰੀਡਿੰਗ ਕਰ ਸਕਦੇ ਹੋ ਜੇ HF ਨਸਲ ਦਾ ਸ਼ੌਂਕ ਰੱਖਦੇ ਹੋ। ਅੱਜ ਦੀ ਵੀਡੀਓ ਦੇ ਕੁਝ ਕੁ ਨਗ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ ਇੱਕ ਜਰਸੀ ਪਹਿਲੇ ਨੰਬਰ ਤੇ ਛੋਟੀ ਉਮਰ ਦਾ ਬੱਚਾ ਤੇ ਇਹ ਤੋਂ ਬਿਨਾ ਦੋਸਤੋ ਲਗਭਗ 8 ਜਿਹੜੀਆਂ ਉਹ HF ਨਸਲ 'ਚ ਵਹਿੜਾਂ ਹੈ, ਜਿਨ੍ਹਾਂ 'ਚੋਂ ਲਾਸਟ ਤੇ ਇੱਕ ਗੱਭਣ ਵੱਛੀ ਵੀ ਹੈ। ਸੋ ਅਖੀਰ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਸਕਦੇ ਹੋ। ਜੇ ਕੋਈ ਬਲੱਡ ਸੈਂਪਲ ਲੈਣ ਦੀ ਲੋੜ ਆ ਉਹ ਵੀ ਭਰਾ ਸਕਦੇ ਹੋ। ਜੇ ਤੁਸੀਂ ਅੰਦਰੂਨੀ ਟੈਸਟ ਕੋਈ ਪਸ਼ੂ ਦਾ ਕਰਾਉਣਾ ਚਾਹੁੰਦੇ ਆ ਤਾਂ ਆਪਸ਼ਨ ਹੈ, ਤੁਸੀਂ ਕਰਵਾ ਸਕਦੇ ਹੋ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਦੋਸਤੋ, ਜਰਸੀ ਬੱਚੇ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 9 ਨਗ ਦਿਖਾ ਰਹੇ ਆਪਾਂ।
ਹਾਂਜੀ, 9, ਇੱਕ ਜਰਸੀ ਬੱਚਾ ਜੀ, ਇੱਕ ਲਾਸਟ ਵਾਲੀ ਦੋ ਦੰਦ ਬੱਚੀ, ਉਹ ਗੱਭਣ ਜੀ।
ਹਾਂ, ਉਹ ਗੱਭਣ ਹੈ,
ਹਾਂ, 6 ਤੋਂ ਉੱਪਰ ਆਈ, 6.5 6 ਮੰਨੋ ਜੀ।
ਠੀਕ ਹੈ ਠੀਕ ਹੈ। ਪਹਿਲੇ ਨੰਬਰ ਤੇ ਜਿਹੜਾ ਬੱਚਾ ਬਾਈ, ਉਮਰ ਅੰਦਾਜ਼ਾ ਕਿੰਨੀ ਕੁ ਹੋਊ, ਰੇਟ ਇਹਦਾ ਕੀ ਰਹੂਗਾ?
ਉਮਰ 4-5 ਮੰਥ ਦੀ ਹੋ ਗਈ। ਰੇਟ ਸਾਰੇ ਫੋਨ ਤੇ ਬਾਈ।
ਠੀਕ ਹੈ, ਤੋਰ ਦੇ ਬਾਈ।
ਹਾਂਜੀ ਹਾਂਜੀ
ਸੋ ਦੋਸਤੋ ਹਜੇ ਛੋਟੀ ਉਮਰ ਦਾ ਜਰਸੀ ਨਸਲ ਦਾ ਬੱਚਾ, ਕਲਰ ਹੁਣ ਵੀ ਬਹੁਤ ਸੋਹਣਾ, ਪਰ ਇੱਕ ਗੱਲ ਧਿਆਨ ਚ ਲਿਆ ਦਿੰਦਾ ਵੀ ਕਲਰ ਚੇਂਜ ਕਰਕੇ ਬੜੀ ਪਿਆਰੀ ਜੀ ਵੱਛੀ ਬਣ ਜਾਣੀ ਹੈ ਇਹ, ਕਿਉਂਕਿ ਹਜੇ ਇਹ ਬੱਚਾ ਹੀ ਹੈ, ਹਜੇ ਇਹਦੀ ਲੂਈ ਝੜੂਗੀ, ਫਿਰ ਇਹ ਜਿਹੜਾ ਉਹ ਜਵਾਨ ਵੱਛੀਆਂ ਵਾਲੀ ਜਿਹੜੀ ਉਹ ਲੂਈ ਆਊਗੀ। ਫੇਸ ਬਹੁਤ ਸੋਹਣਾ ਹੈ, ਕੰਨ ਗੋਲ ਹੈ, ਛੋਟਾ ਹੈ। ਸੋ ਜਰਸੀ ਨਸਲ ਜਿਹਨੂੰ ਪਸੰਦ ਆਉਂਦੀ ਹੈ, ਇੱਕ ਹੀ ਨਗ ਹੈ ਦੋਸਤੋ, ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਥਣ ਚਾਰ ਹੈ, ਸੋਹਣੇ ਹੈ। ਬਾਕੀ ਜੋ ਢਾਂਚਾ ਦਿਸਦਾ ਹੈ ਉਹ ਕਲੀਅਰ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਹੈ। ਪਾਸ ਤੁਸੀਂ ਹਰੇਕ ਪੱਖ ਤੋਂ ਆਪ ਕਰ ਸਕਦੇ ਹੋ ਇਸ ਵੱਛੀ ਨੂੰ ਆ ਕੇ। ਇਹ ਤੋਂ ਬਾਅਦ ਚ 2 ਨੰਬਰ ਤੇ ਵੱਛੀ।
ਹਾਂਜੀ।
ਨਿਰਮਲ ਬਾਈ, ਇਹਦੀ ਉਮਰ ਦੰਦੋਂ ਕਿੰਨੇ?
ਬਸ ਇਹਨਾਂ ਦੀ ਇਹ ਬੱਚੀ ਦੋ ਦੰਦ ਚੱਕ ਲਈ ਇਹਨੇ ਵੀ, ਤੇ ਇਹ ਬੱਚੀ ਖੀਰੀ ਹੈ ਜੀ।
ਹਾਂ
ਦੰਦ ਆਪਾਂ ਪਾਟੀ ਦੇਵਾਂਗੇ ਵੀਡੀਓ ਜੀ।
ਓਕੇ। ਸੋ ਦੋਸਤੋ ਦੰਦ ਬਾਈ ਕਹਿੰਦਾ ਵੀ ਦਿਖਾ ਦਿਆਂਗੇ, ਹੈ ਖੀਰੀ, ਪਰ ਦੰਦ ਵੀਡੀਓ 'ਚ ਦਿਖਾ ਵੀ ਦਿਆਂਗੇ ਤੁਹਾਨੂੰ।
ਹਾਂਜੀ,
ਇਹ ਰੇਟ ਫੋਨ ਦੇ ਉੱਤੇ ਦੱਸੋ, ਜਿਹੜਾ ਵੀ ਨਗ ਤੁਸੀਂ ਖਰੀਦਣਾ ਚਾਹੋ ਉਹਦੇ ਰੇਟ ਬਾਰੇ ਕਨਫਰਮ ਕਰ ਲਿਓ। ਖੀਰੀ ਵੱਛੀ ਹੈ, ਦੰਦਾਂ ਦੀ ਤੇ ਥਣਾਂ ਦੀ ਫੋਟੋ ਮੰਗਾ ਸਕਦੇ ਹੁੰਦੇ ਆ ਜਿਹੜਾ ਵੀਰ ਜਿਹੜਾ ਵੀ ਨਗ ਖਰੀਦਣਾ ਚਾਹੁੰਦੇ ਹੋ, ਭਾਵੇਂ ਛੋਟਾ ਬੱਚਾ ਭਾਵੇਂ ਕੋਈ ਵੱਡੀ ਵੱਛੀ ਖਰੀਦਣੀ ਹੈ, ਦੰਦਾਂ ਦੀ ਤੇ ਥਣਾਂ ਦੀ ਫੋਟੋ ਮੰਗਾ ਸਕਦੇ ਹੋ ਤੁਸੀਂ। ਇਹਦਾ ਵੀ ਸਟਰਕਚਰ ਬਹੁਤ ਸੋਹਣਾ ਦੋਸਤੋ, ਰੰਗ ਦੇਖ ਸਕਦੇ ਹੋ ਤੁਸੀਂ ਇਹਦਾ ਚੰਗਾ ਰੰਗ, ਬਰੀਕ ਛੋਟੇ ਡੱਬ ਜਿਹੜੇ ਹੈਗੇ ਆ ਬਲੈਕ ਰੰਗ ਦੇ, ਜ਼ਿਆਦਾ ਵਾਈਟ ਹੈ। ਸੋ ਸੋਹਣੇ ਢਾਂਚੇ ਦੀ ਵੱਛੀ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ।
3 ਨੰਬਰ ਤੇ ਜਿਹੜੀ ਵੱਛੀ, ਉਹਦੇ ਦੰਦ ਪਹਿਲਾਂ ਦੇਖ ਲੈਂਦੇ ਆਪਾਂ।
ਲਓ ਜੀ, ਚੱਕ ਲਈ ਦੋ ਦੰਦ ਨੇ।
ਦੋ ਦੰਦ ਹੋ ਗਈ ਆ ਦੋਸਤੋ ਇਹ। ਵਜਨ ਚੰਗਾ ਵੱਛੀ ਦਾ ਇਹਦਾ ਵੀ। ਬਾਕੀ 2 ਮਹੀਨਿਆਂ ਤੱਕ ਤੁਸੀਂ ਜਨਵਰੀ ਮਹੀਨੇ ਦੇ ਵਿੱਚ ਗੱਭਣ ਕਰਵਾ ਸਕਦੇ ਹੋ। ਸੋ ਇਹਦਾ ਵੀ ਢਾਂਚਾ ਦੇਖ ਲਓ, ਸੋਹਣਾ ਸਟਰਕਚਰ ਹੈ ਦੋਸਤੋ ਇਹਦਾ ਵੀ। ਇਹ ਦੋ ਦੰਦ ਵੱਛੀ ਹੈ। ਸੋ ਰੇਟ ਜਿਹੜੇ ਉਹ ਕੱਲੇ ਕੱਲੇ ਪਸ਼ੂ ਦਾ, ਤੁਸੀਂ ਜਿਹੜੀ ਵੱਛੀ ਖਰੀਦਣੀ ਚਾਹੁੰਦੇ ਹੋ, ਫੋਨ ਦੇ ਉੱਤੇ ਬਾਈ ਤੋਂ ਪਤਾ ਕਰ ਸਕਦੇ ਹੋ, ਜਿਹੜਾ ਵੀ ਨਗ ਤੁਹਾਨੂੰ ਜੱਚਦਾ। 4 ਨੰਬਰ ਦੇ ਉੱਤੇ ਜਿਹੜੀ ਵੱਛੀ ਦੱਸੋ, ਬਹੁਤ ਸੋਹਣਾ ਸਟਰਕਚਰ ਹੈ। ਲੱਤਾਂ ਦੀ ਬਣਾਵਟ ਤੁਸੀਂ ਦੇਖ ਲਓ, ਚੰਗੀ ਮਜ਼ਬੂਤ ਲੱਤ ਹੈ। ਦੰਦ ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ। ਖੀਰੀ ਹੈ ਕਨਫਰਮ, ਚੰਗੇ ਕੱਦ ਕਾਠ ਦੀ ਗਾਂ ਬਣੂਗੀ। ਢਾਂਚਾ ਦੇਖੋ, ਹੁਣੇ ਤੁਹਾਨੂੰ ਲਹਿਦਾ ਦਿਸਦਾ ਹੋਣਾ ਕਿੱਡਾ ਕੱਦ ਕਰ ਜੂਗੀ, ਉਹਦਾ ਵੀ ਅੰਦਾਜ਼ਾ ਤੁਹਾਨੂੰ ਵੀਡੀਓ 'ਚੋਂ ਲੱਗ ਜਾਣਾ, ਕਿਉਂਕਿ ਸਾਰੀਆਂ ਵੱਛੀਆਂ ਨਾਲ ਹੀ ਬਾਈ ਨਿਰਮਲ ਨੇ ਤੁਰਨਾ, ਤਾਂ ਤੁਹਾਨੂੰ ਕੱਲੀ ਕੱਲੀ ਵੱਛੀ ਦੀ ਹਾਈਟ ਦੀ ਜੱਜਮੈਂਟ ਹੋ ਜੂਗੀ। ਲਿਆ ਬਈ, 4 ਨੰਬਰ ਦੇ ਉੱਤੇ ਵੱਛੀ ਸੀਗੀ। 5 ਨੰਬਰ ਤੇ ਵੱਛੀ ਦੱਸੋ, ਉੱਪਰੋਂ ਰੰਗ ਸਾਰਾ ਵਾਈਟ ਬਲੈਕ ਹੈ ਤੇ ਥੱਲੋਂ ਲੱਤਾਂ ਜਾਂ ਪੇਟ ਦਾ ਸਾਈਜ਼ ਜਿਹੜਾ ਉਹ ਵਾਈਟ ਰੰਗ ਹੈ। ਮੱਥੇ 'ਚ ਬੱਲ ਬਹੁਤ ਸੋਹਣਾ, ਦੰਦੋਂ ਖੀਰੀ ਹੈ, ਚੰਗਾ ਢਾਂਚਾ ਹੈ। ਰੰਗ ਤੁਹਾਡੀ ਆਪਣੀ ਚੁਆਇਸ ਆ ਦੱਸੋ, ਜਿਹੜੀ ਤੁਸੀਂ ਵੱਛੀ ਖਰੀਦਣੀ ਚਾਹੁੰਦੇ ਹੋ, ਜਿਹੜੇ ਰੰਗ ਦੀ ਖਰੀਦਣੀ ਚਾਹੁੰਦੇ ਹੋ।
ਸਾਰੀਆਂ ਵੱਛੀਆਂ ਸਟ੍ਰੇਟ ਆਈ ਪਾਉਣੀਆਂ।
ਸਹੀ ਹੈ। ਉੱਤੋਂ ਕੰਗਰੋੜ ਸਿੱਧੀ ਹੈ ਦੋਸਤੋ ਇਸ ਵੱਛੀ ਦੀ ਵੀ, ਤੁਸੀਂ ਦੇਖੋਗੇ ਲੰਬਾਈ ਬਹੁਤ ਹੈ ਵੈੜ ਦੀ।
ਬਿਲਕੁਲ ਦੇਖੋ।
ਲਿਆ ਨਿਰਮਲ ਭਾਈ, ਕੱਦ ਵੀ ਸੋਹਣਾ ਹੈ, ਲੰਬੀ ਵੀ ਚੰਗੀ ਹੈ।
ਦੋ ਕਰੇ ਦੋ।
5 ਨੰਬਰ ਤੇ ਦੱਸੋ।
6 ਨੰਬਰ ਹੋ ਗਈ ਜਰਸੀ ਦਾ।
ਜਰਸੀ ਤੋਂ ਬਾਅਦ ਚ 6 ਨੰਬਰ ਤੇ।
ਹਾਂ, 6 ਨੰਬਰ।
ਓਕੇ, 6 ਨੰਬਰ ਦੇ ਉੱਤੇ ਵੱਛੀ ਦੋਸਤੋ ਬਾਈ ਖੋਲੂਗਾ। ਇਹ ਵੀ ਖੀਰੀ ਹੈ।
ਐਂ ਤੁਰ ਗਈ।
ਜਿੱਧਰ ਨੂੰ ਮਰਜ਼ੀ ਤੋਰ ਦੇ, ਇੱਧਰ ਨੂੰ ਤੋਰ। ਸੋ ਵੱਛੀ ਤੁਸੀਂ ਦੇਖ ਲਿਓ ਵੀ ਇੱਧਰ ਨੂੰ ਤੋਰਦੇ ਆ। ਨਰੋਈ ਵੱਛੀ ਆ ਪੂਰੀ, ਵਜਨ ਵੀ ਫੁੱਲ ਹੈ, ਪੇਟ ਦਾ ਸਾਈਜ਼ ਚੰਗਾ ਹੈ, ਸੋਹਣੇ ਫੇਸ ਦੀ ਹੈ ਦੋਸਤੋ। ਚੌੜਾਈ ਸਟਰਕਚਰ ਦੀ ਨੋਟ ਕਰਿਓ ਜੇ ਵੱਛੀ ਦੀ, ਦੂਜੀਆਂ ਵੱਛੀਆਂ ਤੋਂ ਵੱਧ ਚੌੜੀ ਲੱਗੂਗੀ ਉੱਤੋਂ ਤੁਹਾਨੂੰ। ਸੋ ਢਾਂਚਾ ਦੇਖ ਸਕਦੇ ਹੋ ਤੁਸੀਂ ਇਹਦਾ, ਪੂਰੀ ਸੰਭੀ ਹੋਈ ਪਲੀ ਹੋਈ ਵੱਛੀ ਹੈ।
ਇਹ ਤੋਂ ਬਾਅਦ ਤੁਹਾਨੂੰ ਵਾਈਟ ਰੰਗ ਦੀ ਵੱਛੀ ਦਿਖਾਉਣੇ ਆ। ਜ਼ਿਆਦਾ ਰੰਗ ਚਿੱਟਾ ਹੈ, ਪੂਰੀ ਨਰੋਈ ਹੈ, ਸੋਹਣੀ ਸੰਭੀ ਵੀ ਹੈ। ਜਿਹੜੀ ਇਹ ਵੱਛੀ ਬਾਈ ਵਾਈਟ ਰੰਗ ਵਾਲੀ ਹੈ, ਦੰਦ ਦੋਸਤੋ ਇਹਦੇ ਦੇਖ ਲੈਂਦੇ ਆ ਆਪਾਂ। ਖੀਰੀ ਖੀਰੀ ਇਹਨਾਂ ਨੂੰ?
ਹਾਂਜੀ, ਖੀਰੀ।
ਠੀਕ, ਓਕੇ। ਸੋ ਦੰਦੋਂ ਖੀਰੀ ਹੈ ਦੋਸਤੋ, ਚੰਗੇ ਕੱਦ ਕਾਠ ਦੀ ਵਹਿੜ ਹੈ, ਲੰਬਾਈ ਵੀ ਫੁੱਲ ਹੈ। ਫੇਸ ਇਹਦਾ ਤੁਸੀਂ ਦੇਖ ਲਓ, ਸਟਰਕਚਰ ਦੇਖਿਓ ਵੱਛੀ ਦਾ। ਲੈ ਚਲੋ, ਪੂਰੇ ਕੱਦ ਕਾਠ ਦੀ ਸੋਹਣੀ ਵਹਿੜ। ਨੰਬਰ ਵਾਈਜ਼ ਤੁਸੀਂ ਧਿਆਨ ਚ ਕਰ ਲਓ, ਪਰ ਜ਼ਿਆਦਾ ਵਾਈਟ ਇੱਕ ਹੀ ਵੱਛੀ ਹੈ, ਬਾਕੀ ਬਲੈਕ ਤੇ ਵਾਈਟ ਰੰਗ ਕੰਬੀਨੇਸ਼ਨ ਵਾਲੀਆਂ, ਇਹਦਾ ਰੰਗ ਜ਼ਿਆਦਾ ਚਿੱਟਾ ਹੈ।
ਇਹ 7 ਨੰਬਰ ਤੇ ਜੀ।
ਠੀਕ ਹੈ, 7 ਨੰਬਰ ਦੇ ਉੱਤੇ ਦੋਸਤੋ ਇਹ ਵੱਛੀ। ਦੋ ਵੱਛੀਆਂ ਹੋਰ ਦਿਖਾਉਣੀਆਂ। ਲਾਸਟ ਉੱਤੇ ਜਿਹੜੀ ਵੱਛੀ ਦਿਖਾਉਣੀ ਉਹ ਗੱਭਣ ਚੈੱਕ ਪਾਸ ਚੰਗੇ ਢਾਂਚੇ ਦੀ ਹੈ। ਇਹ ਤੋਂ ਪਹਿਲਾਂ ਇੱਕ ਹੋਰ ਤੁਸੀਂ ਅਸਰ ਵੱਛੀ ਦੇਖ ਲਓ।
ਇਹਦੇ ਬਾਈ ਟੀਕਾ ਲੱਗਿਆ ਵਾ।
ਠੀਕ ਹੈ, ਦੋ ਦੰਦ ਹੈ।
ਖਸਮਾਨ ਹੁੰਦੀ ਨਾ ਹੁੰਦੀ ਤਾਂ ਬਾਅਦ ਦੀ ਗੱਲ ਹੈ ਜੀ।
ਠੀਕ ਹੈ, ਅੰਦਾਜ਼ਾ ਕਿੰਨੇ ਕੁ ਦਿਨ ਹੋ ਗਏ ਏਆਈ ਹੋਈ ਨੂੰ?
ਆਪਾਂ ਖਾਲੀ ਕਰਕੇ ਸੌਦਾ ਕਰਾਂਗੇ। ਇਹਨੂੰ ਹੋ ਗਏ 30 ਪਾਰ ਹੋ ਗਈ।
20 ਪਾਰ ਹੈ।
30 ਹੋਈ, 30 ਦਿਨ ਹੋ ਗਏ, ਹਾਂਜੀ।
30। ਸੋ ਦੋਸਤੋ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਏਆਈ ਹੋਈ ਨੂੰ, ਪਰ ਖਾਲੀ ਮੰਨ ਕੇ ਖਰੀਦਿਓ। ਗੱਭਣ ਨਿਕਲੇ ਤੁਹਾਡੀ ਚੰਗੀ ਕਿਸਮਤ ਹੈ, ਤੇ ਨਹੀਂ ਤੁਸੀਂ ਸੌਦਾ ਖਾਲੀ ਦੇ ਹਿਸਾਬ ਤੇ ਕੀਤਾ ਏਆਈ ਆਪ ਕਰਾ ਲਿਓ।
ਵਜਨ ਬਹੁਤ ਆ ਵੱਛੀ ਦਾ ਵੈਸੇ ਉਵੇਂ।
ਹਾਂ ਬਈ, ਚੱਲ ਬਈ। ਪੂਰਾ weight ਦੋਸਤੋ ਫੁੱਲ ਹੈ, ਇਹ ਨਹੀਂ ਵੀ ਕੋਈ ਛੋਟੀ ਉਮਰ ਦੀ ਵੱਛੀ ਦੀ ਏਆਈ ਹੋ ਗਈ ਹੋਣੀ ਹੈ। ਮੈਂ ਪਹਿਲਾਂ ਇੱਕ ਵੱਛੀ ਦਾ ਢਾਂਚਾ ਕਿਹਾ ਸੀ ਕਾਫੀ ਖੁੱਲਾ ਡੁੱਲਾ, ਉਹਦੀ ਲਗਭਗ ਕਾਪੀ ਇਹ ਮੰਨਾਂਗੇ ਆਪਾਂ। ਇਦਾਂ ਦੀ ਵੱਛੀ ਹੈ, ਪੇਟ ਦਾ ਸਾਈਜ਼ ਸੋਹਣਾ ਹੈ, ਚੰਗੇ ਦੁੱਧ ਵਾਲੀ ਗਾਂ ਬਣੂਗੀ। ਬਾਕੀ ਦੁੱਧ ਕਿੰਨਾ ਦਿੰਦੀ ਹੈ ਉਹ ਤੁਹਾਡੀ ਸੇਵਾ ਹੈ, ਜਾਂ ਇਹਦੇ ਰੁੱਖ ਤੇ ਪਤਾ ਲੱਗੂਗਾ ਜਦੋਂ ਇਹ ਕਰਮਾਂ ਵਾਲੀ ਗੱਭਣ ਹੋ ਕੇ ਦੁੱਧ ਤੇ ਆਉਂਦੀ ਹੈ। ਸਾਰੀਆਂ ਹੀ ਵੱਛੀਆਂ ਕੱਲੀ ਜਰਸੀ ਤੋਂ ਬਿਨਾਂ, ਜਿਹੜੀਆਂ ਬਾਕੀ ਵੱਛੀਆਂ ਗੱਭਣ ਨਹੀਂ ਹੈਗੀਆਂ, ਤੁਸੀਂ ਫਰਵਰੀ ਮਹੀਨੇ ਤੋਂ ਪਹਿਲਾਂ ਪਹਿਲਾਂ ਗੱਭਣ ਕਰਾ ਲਓਗੇ ਜੇ ਚੰਗੀ ਸੇਵਾ ਕਰਦੇ ਹੋ ਤਾਂ। 11ਵਾਂ ਮਹੀਨਾ ਚੱਲੀ ਜਾਂਦਾ, 2 ਮਹੀਨੇ ਬਹੁਤ ਹੁੰਦੇ ਆ ਚੰਗੀ ਵੱਛੀ ਨੂੰ ਸਾਂਭਣ ਵਾਸਤੇ। ਇਹ ਨਿਰਮਲ ਕਿੰਨੇ ਚਿਰ ਦੀ ਗੱਭਣ ਵੱਛੀ?
ਇਹ 6 ਮਹੀਨੇ ਦੀ ਗੱਭਣ।
ਛੇਆਂ ਦੀ ਗੱਭਣ ਦੋਸਤੋ, ਚੈੱਕ ਪਾਸ ਹੈ, ਕਰਵਾ ਕੇ ਲਿਜਾ ਸਕਦੇ ਹੋ। ਦੰਦੋਂ ਦੋ ਦੰਦ ਹੈ, ਠੀਕ ਹੈ ਨਾ। ਛੇਆਂ ਦੀ ਗੱਭਣ, ਜਿਹਨੇ ਲਿਜਾਣੀ ਹੈ ਆਪਦਾ ਡਾਕਟਰ ਵੀਰ ਨਾਲ ਲਿਆਇਓ, ਇੱਥੇ ਚੈੱਕ ਕਰਾ ਲਿਓ, ਜਾਂ ਜਦੋਂ ਤੁਹਾਡੇ ਘਰੇ ਗੱਡੀ ਤੋਂ ਉਤਰਦੀ ਹੈ ਤੇ ਗੱਡੀ ਵਾਲੇ ਵੀਰ ਦੇ ਖੜੇ ਖੜੇ ਆਪਦਾ ਡਾਕਟਰ ਬਾਈ ਬੁਲਾ ਕੇ ਚੈੱਕ ਕਰਵਾ ਲਿਓ ਜੀ। ਹਵਾਨਾ ਪੂਰਾ ਬਣਾਉਂਦੀ ਆਉਂਦੀ ਹੈ ਤੇ ਇਹ ਆਈ ਨਿਰਮਲ ਕੋਲ ਮੇਰੇ ਖਿਆਲ ਚ ਅੱਜ ਹੀ ਹੈ।
ਹਾਂ, ਸੁਬਾਹ ਹੀ ਹੈ ਜੀ।
ਸੁਬਾਹ ਹੀ ਆਈ ਹੈ, ਤਾਂ ਹੀ ਥੋੜਾ ਡਰ ਕੇ ਤੁਰਦੀ ਹੈ। ਬਾਕੀ ਵੱਛੀਆਂ ਜਿਹੜੀਆਂ ਉਹ ਤੁਸੀਂ ਦੇਖੀਆਂ ਹੋਣਗੀਆਂ।
ਢਾਂਚਾ ਬਹੁਤ ਵੱਡੀ ਵੱਡੀ ਗਾਂ ਬਣੂਗੀ।
ਉਹ ਦੋਸਤੋ ਹਾਈਟ ਲੈਂਥ ਦੇਖੋ ਵੱਛੀ ਦੀ, ਗੁਲਾਬੀ ਰੰਗ ਦੇ ਥਣ ਹੈ, ਹਵਾਨਾ ਪੂਰਾ ਬਣਾਉਂਦੀ ਆਉਂਦੀ ਹੈ, ਦਿਸਦਾ ਹੈ।
ਥਣ ਵੀ ਗੁਲਾਬੀ ਹੈ ਜੀ ਤੇ ਗੱਤਾ ਪੱਟਿਆ ਜੀ।
ਇਹਦੇ ਸੰਗਲ ਪਾਇਆ ਸੀ, ਮੇਰੇ ਸਾਹਮਣੇ ਹੀ ਲਾਇਆ, ਹੁਣ ਇਹ ਧਲਿਆਰੇ ਦੀ ਔਲ ਬਣਾਉਂਦੀ ਹੈ। ਬਾਕੀ ਚੰਗੀ ਸੰਭੀ ਹੋਈ ਵੱਛੀ ਦੇਖੋ ਤੁਸੀਂ, 6 ਮਹੀਨਿਆਂ ਦੀ ਇਹ ਗੱਭਣ, 3 ਮਹੀਨੇ ਰਹਿੰਦੇ ਆ, ਪੂਰੀ ਰੁੱਤ 'ਚ ਹੀ ਸੂਣਾ ਇਹਨੇ, ਕਿਉਂਕਿ ਫਰਵਰੀ ਮਹੀਨੇ 'ਚ ਜੇ ਆਪਾਂ ਦੇਖੀਏ।
ਇਹ ਆਪਾਂ ਹੀ ਗਊ ਦਿੱਤੀਆਂ ਸੀਗੀਆਂ ਜੀ ਉਹਨਾਂ ਨੂੰ ਪਹਿਲਾਂ 2-3 ਸਾਲ, ਉਹਨਾਂ ਦਾ ਰਵੇ ਜੀ, ਆਪਣੇ ਪਿੰਡੋਂ ਹੀ ਲਈ ਸਵੇਰੇ ਅੱਜ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਸੋ ਵੱਛੀ ਦੀ ਹਾਈਟ ਲੈਂਥ ਦੇਖੋ, ਇਹ ਗੱਭਣ ਚੈੱਕ ਪਾਸ ਹੈ। ਸੋ ਸਾਰੀਆਂ ਵੱਛੀਆਂ ਦੋਸਤੋ ਬਾਈ ਨਿਰਮਲ ਨੇ ਤੁਰ ਕੇ ਦਿਖਾਈਆਂ, ਤਾਂ ਤੁਹਾਨੂੰ ਆਈਡੀਆ ਜ਼ਰੂਰ ਹੋ ਜਾਊਗਾ ਹਾਈਟ ਬਾਰੇ। ਬਾਕੀ ਫਿਰ ਵੀ ਆ ਕੇ ਦੇਖੋ, ਫਾਈਨਲ ਕਰੋ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।